Aaj news wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਲਗਰੀ ਦੇ ਵਿੱਚ ਪਾਣੀ ਦੀ ਸਮੱਸਿਆ ਇੱਕ ਵੱਡਾ ਸੰਕਟ ਬਣਦਾ ਜਾ ਰਿਹਾ ਹੈ। ਖਬਰਾਂ ਤੋਂ ਬਾਅਦ ਕਿ ਕੈਲਗਰੀ ਦੇ ਪਾਣੀ ਦੀ ਸਪਲਾਈ ਦਾ ਸੰਕਟ ਸਤੰਬਰ ਤੱਕ ਜਾਰੀ ਰਹੇਗਾ, ਕਿਉਂਕਿ ਸ਼ਹਿਰ ਦੇ ਮੁੱਖ ਵਾਟਰ ਮੇਨ ਦੀ ਵਧੇਰੇ ਜ਼ਰੂਰੀ ਮੁਰੰਮਤ ਕੀਤੀ ਜਾ ਰਹੀ ਹੈ। ਅਧਿਕਾਰੀ ਫਿਰ ਲੋਕਾਂ ਨੂੰ ਘੱਟ ਵਰਤੋਂ ਕਰਨ ਲਈ ਕਹਿ ਰਹੇ ਨੇ। ਪਾਣੀ ਦੀ ਵਰਤੋਂ ਦੀਆਂ ਪਾਬੰਦੀਆਂ ਸੋਮਵਾਰ ਤੋਂ ਲਾਗੂ ਹੋ ਗਈਆਂ, ਪਰ ਪਾਣੀ ਦੀ ਕੁੱਲ ਵਰਤੋਂ ਸ਼ਹਿਰ ਦੁਆਰਾ ਸਵੀਕਾਰਯੋਗ ਸਮਝੇ ਜਾਣ ਵਾਲੇ ਪੱਧਰਾਂ ਤੱਕ ਘਟ ਗਈ ਹੈ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਕੈਲਗਰੀ ਦੇ ਆਲੇ ਦੁਆਲੇ ਦੇ ਖੇਤਰਾਂ ਜੋ ਇਸ ਦੀ ਸਪਲਾਈ ਤੇ ਨਿਰਭਰ ਨੇ, ਜਿਵੇਂ ਕਿ ਟਸਟੀਨਾ, ਸਟਰੈਂਥਮੋਰ, ਚੈਸਟਰਮੀਅਰ ਅਤੇ ਏਅਰਡੀ ਵਿੱਚ ਪਾਣੀ ਦੀ ਕੁੱਲ ਵਰਤੋਂ 450 ਮਿਲੀਅਨ ਲੀਟਰ ਤੋਂ ਵੱਧ ਨਹੀਂ ਹੋਣੀ ਚਾਹੀਦੀ। ਰੋਜ਼ਾਨਾ ਔਸਤਨ ਨਾਲੋਂ 25% ਦੀ ਕਮੀ 600 ਮਿਲੀਅਨ ਲੀਟਰ ਦੀ ਹੈ। ਮੇਅਰ ਜੋਤੀ ਨੇ ਮੰਗਲਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਹੈ ਕਿ ਜੇ ਅਸੀਂ ਆਪਣੇ ਪਾਣੀ ਦੀ ਵਰਤੋਂ ਨੂੰ 25% ਤੱਕ ਘਟਾ ਨਹੀਂ ਕਰਦੇ ਤਾਂ 450 ਮਿਲੀਅਨ ਦੇ ਪੱਧਰ ਤੇ ਰਹਿੰਦੇ ਹਾਂ, ਤਾਂ ਅਸੀਂ ਬਹੁਤ ਮੁਸ਼ਕਲਾਂ ਵਿੱਚ ਹੋਵਾਂਗੇ, ਸਾਡੇ ਕੋਲ ਪਾਣੀ ਖਤਮ ਹੋ ਜਾਵੇਗਾ। ਮੰਗਲਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੌਰਾਨ ਮੇਅਰ ਜੋਤੀ ਗੋਡੇ ਨੇ ਇਹ ਗੱਲ ਆਖੀ ਹੈ। ਇਹ ਉਹੀ ਟੀਚਾ ਜੋ ਪਿਛਲੀ ਵਾਰ ਫੀਡਰ ਮੇਨ ਨੂੰ ਬੰਦ ਕੀਤਾ ਗਿਆ ਸੀ ਅਤੇ ਇਹ ਉਹ ਚੇਤਾਵਨੀਆਂ ਨਾਲ ਆਉਂਦੀ ਹੈ ਕਿ ਟੂਟੀਆਂ ਸੁੱਕ ਜਾਣਗੀਆਂ, ਐਮਰਜੈਂਸੀ ਲਈ ਲੋੜੀਂਦਾ ਪਾਣੀ ਤੁਹਾਡੀ ਟੂਟੀਆਂ 'ਚ ਨਹੀਂ ਹੋਵੇਗਾ ਤੇ ਪਾਣੀ ਦਾ ਪੂਰਾ ਸਿਸਟਮ ਫੇਲ ਹੋ ਜਾਵੇਗਾ, ਜਿਸ ਨਾਲ ਅਣਮਿੱਥੇ ਸਮੇਂ ਲਈ ਟ੍ਰਿਗਰ ਕੀਤਾ ਜਾਵੇਗਾ ਤੇ ਪਾਣੀ ਨੂੰ ਉਬਾਲ ਕੇ ਪੀਣ ਦੀ ਵੀ ਸਲਾਹ ਦਿੱਤੀ ਜਾ ਰਹੀ ਹੈ। ਜੂਨ ਦੇ ਮਹੀਨੇ ਵਿੱਚ BR south feed ਦੇ ਮੁੱਖ ਪਾਈਪ ਨੂੰ ਫਟਣ ਤੋਂ ਬਾਅਦ ਸ਼ਹਿਰ ਭਰ ਵਿੱਚ ਇਲਾਜ ਕੀਤੇ, ਜਿੱਥੇ ਪਾਣੀ ਦੀ ਸਪਲਾਈ ਦੇ ਵਿੱਚ ਵੱਡਾ ਵਿਘਨ ਪਿਆ ਤੇ ਕੈਲਗਰੀ ਵਾਸੀਆਂ ਲਈ ਗਰਮੀਆਂ ਵਿੱਚ ਪਾਣੀ ਦੀ ਸੰਭਾਲ ਦੇ ਸੰਦੇਸ਼ ਦੁਆਰਾ ਕਿਤੇ ਨਾ ਕਿਤੇ ਇੱਕ ਵੱਡੀ ਗੰਭੀਰਤਾ ਬਣ ਚੁੱਕੀ ਹੈ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਹੁਣ ਪਾਣੀ ਨੂੰ ਬਚਾਉਣ ਦੇ ਸੰਕੇਤ ਵੀ ਦਿੱਤੇ ਜਾ ਰਹੇ ਨੇ। ਜਿਵੇਂ ਕਿ ਹੁਣ ਸ਼ਹਿਰ ਵਿੱਚ ਇਹ ਪੜਾਅ 4 ਦੇ ਬਾਹਰੀ ਪਾਣੀ ਦੀ ਪਾਬੰਦੀਆਂ ਦੇ ਇੱਕ ਹੋਰ ਮਹੀਨੇ ਦਾ ਜਿੱਥੇ ਉਹਨਾਂ ਨੂੰ ਸਾਹਮਣਾ ਕਰਨਾ ਪਵੇਗਾ। ਇਸ ਤੋਂ ਲੱਗਦਾ ਹੈ ਕਿ ਇਸ ਤੋਂ ਬਾਅਦ ਪ੍ਰਤੀਬੰਧ ਪੜਾਅ ਕੁਝ ਵਸਨੀਕ ਆਪਣੇ ਪਾਣੀ ਦੀ ਖਪਤ ਨੂੰ ਰੋਕਣ ਲਈ ਸ਼ਹਿਰ ਦੀਆਂ ਨਵੀਆਂ ਮੰਗਾਂ ਦੁਆਰਾ ਉਲਝਣ ਤੇ ਨਿਰਾਸ਼ ਮਹਿਸੂਸ ਕਰ ਰਹੇ ਨੇ। ਕਾਂਵੇ ਸਰਫੋ, ਜੋ 2 ਮਹੀਨੇ ਪਹਿਲਾਂ ਕੈਲਗਰੀ ਚਲੇ ਗਏ ਸਨ, ਨੇ ਇਸ ਹਫ਼ਤੇ ਦੇ ਸ਼ੁਰੂ ਵਿੱਚ CBC news ਨੂੰ ਦੱਸਿਆ ਕਿ ਉਸ ਨੂੰ ਪਤਾ ਹੈ ਕਿ ਫੀਡਰ ਮੇਨ ਪਾਈਪ ਫਟ ਗਿਆ ਹੈ, ਪਰ ਇਸ ਦੇ ਪ੍ਰਭਾਵ ਬਹੁਤ ਮਾੜੇ ਨੇ, ਇਸ ਦੀ ਮੁਰੰਮਤ ਬੇਸ਼ੱਕ ਕੀਤੀ ਜਾ ਰਹੀ ਹੈ। ਉਸ ਨੇ ਕਿਹਾ ਕਿ ਇਸ ਬਾਰੇ ਬਹੁਤ ਕੁਝ ਨਹੀਂ ਦੇਖਿਆ, ਪਰ ਸੁਣਿਆ ਕਿ ਪਾਬੰਦੀਆਂ ਦੁਬਾਰਾ ਲੱਗਣ ਜਾ ਰਹੀਆਂ ਨੇ। ਸਰਫੋ ਨੇ ਕਿਹਾ ਕਿ ਉਹ ਸੋਚਦਾ ਹੈ ਕਿ ਲੋਕਾਂ ਨੂੰ ਬਾਹਰੀ ਵਰਤੋਂ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਪਰ ਉਹ ਵਿਸ਼ਵਾਸ ਨਹੀਂ ਕਰਦਾ ਉਸ ਦੇ ਵਿਅਕਤੀਗਤ ਅੰਦਰੂਨੀ ਪਾਣੀ ਦੀ ਖਪਤ ਕਿਤੇ ਨਾ ਕਿਤੇ ਲੋਕਾਂ ਨੂੰ ਪ੍ਰਭਾਵਿਤ ਕਰਦੀ ਨਜ਼ਰ ਆ ਰਹੀ ਹੈ। ਕੁਝ ਲੋਕ ਇਸ ਵਿੱਚ ਹਿੱਸਾ ਲੈਂਦੇ ਨੇ ਅਤੇ ਫਿਰ ਕੁਝ ਲੋਕ ਅਸਲ ਵਿੱਚ ਇਸ ਦੇ ਹਿੱਸੇ ਨਹੀਂ ਲੈਂਦੇ। ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਅਸਲ ਵਿੱਚ ਇੱਕ ਹਿੱਸਾ ਜੋ ਅਸੀਂ ਪਾਣੀ ਦਾ ਬਚਾ ਸਕਦੇ ਹਾਂ, ਕਿਤੇ ਨਾ ਕਿਤੇ ਸਾਨੂੰ ਇਸ ਦੇ ਉੱਪਰ ਵੀ ਅਮਲ ਕਰਨਾ ਚਾਹੀਦਾ ਤੇ ਇਮਾਨਦਾਰੀ ਨਾਲ ਸਾਨੂੰ ਇਸ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ। ਪਾਣੀ ਦੀ ਲਾਜ਼ਮੀ ਪਾਬੰਦੀ ਸਿਰਫ ਬਾਹਰੀ ਵਰਤੋਂ ਤੇ ਲਾਗੂ ਹੁੰਦੀ ਹੈ ਅਤੇ ਗੈਰ ਪਾਲਣਾ ਦੇ ਨਤੀਜੇ ਵਜੋਂ $3000 ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ। ਤੇ ਉੱਥੇ ਦੱਸ ਦਈਏ ਕਿ ਸ਼ਾਵਰ ਨੂੰ 3 ਮਿੰਟ ਜਾਂ ਘੱਟ ਸੀਮਤ ਜਿੱਥੇ ਚਲਾਉਣ ਲਈ ਕਿਹਾ ਗਿਆ, ਇਹ ਸੁਝਾਅ ਦਿੱਤੇ ਗਏ ਨੇ। ਲਾਂਡਰੀ ਤੇ ਡਿਸ਼ਵਾਸ਼ਰ ਸਿਰਫ ਭਰੇ ਹੋਣ ਤੇ ਹੀ ਚਲਾਉਣਾ ਅਤੇ ਫਿਰ ਹਫ਼ਤੇ ਵਿੱਚ ਧੋਤੇ ਜਾਣ ਵਾਲੇ ਲੋਡਡ ਦੀ ਜਿੱਥੇ ਗਿਣਤੀ ਹੈ ਉਸ ਨੂੰ ਘਟਾਉਣਾ, ਪਖਾਨੇ ਨੂੰ ਸਿਰਫ ਲੋੜ ਪੈਣ ਤੇ ਹੀ ਫਲੱਸ਼ ਕਰਨਾ। CBC news ਨੇ ਸ਼ਹਿਰ ਨੂੰ ਪੁੱਛਿਆ ਕਿ ਕਾਰੋਬਾਰਾਂ ਲਈ ਪਾਬੰਦੀਆਂ ਲਾਗੂ ਕਰੇਗਾ ਤਾਂ ਲਾਜ਼ਮੀ ਇੰਡੋਰ ਵਾਟਰ ਪਾਬੰਦੀਆਂ ਵੀ ਲਾਗੂ ਕੀਤੀਆਂ ਜਾ ਸਕਦੀਆਂ ਨੇ, ਪਰ ਇਸ ਲਈ ਕੈਲਗਰੀ ਵਿੱਚ ਪਾਣੀ ਦੀ ਸਪਲਾਈ ਕਿਤੇ ਨਾ ਕਿਤੇ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਇਸ ਵਿੱਚ ਕਿੰਨੀ ਛੇਤੀ ਸੁਧਾਰ ਆਉਂਦਾ ਹੈ। ਪਾਣੀ ਦੀ ਜੇਕਰ ਗੱਲ ਕਰੀਏ, ਇਹ ਸੰਕਟ ਸੰਚਾਰ ਦੇ ਮਾਹਰ ਪਾਣੀ ਪ੍ਰਤੀ ਜੋ ਮੈਸੇਜ ਸ਼ਹਿਰ ਨੂੰ ਦੇ ਰਹੇ ਨੇ, ਕਿਤੇ ਨਾ ਕਿਤੇ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਸਮੱਸਿਆ ਨਾਲ ਕੈਲਗਰੀ ਦੇ ਲੋਕਾਂ ਨੂੰ ਨਿਜਾਤ ਜ਼ਰੂਰ ਮਿਲੇਗੀ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।